ਤੁਸੀਂ ਵੇਖ ਰਹੇ ਹੋ ਪੰਜ pani news ਚੈਨਲ ਤੇ ਮਾਲਵਾ ਦੀ ਖਬਰ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਅੱਜ ਆਪਾਂ ਪਹੁੰਚੇ ਹਾਂ ਪਿੰਡ ਸਰਾਵਾਂ ਬੋਦਲਾ ਦੇ ਵਿੱਚ, ਜਿਹੜਾ ਬਠਿੰਡਾ ਲੋਕ ਸਭਾ ਹਲਕੇ ਦਾ ਇੱਕ ਪਿੰਡ ਹੈ ਤੇ ਲੰਬੀ ਕੰਸਟੀਚੁਐਂਸੀ ਦਾ ਅਸੈਂਬਲੀ ਹਲਕੇ ਦਾ ਇਹ ਪਿੰਡ ਹੈ। ਬਹੁਤ ਵੱਡਾ ਪਿੰਡ ਆ ਇਹ ਤੇ ਇੱਥੇ ਆਪਾਂ ਲੋਕਾਂ ਨੂੰ ਪੁੱਛਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਲੋਕਾਂ ਨੇ ਇਹ ਪਿਛਲੀ ਵਾਰੀ ਜਿਹੜੀ ਸਰਕਾਰ ਚੁਣੀ ਸੀ ਉਹਨੇ ਕੀ ਕੀਤਾ ਤੇ ਸੈਂਟਰ ਸਰਕਾਰ ਨੇ ਕੀ ਕੀਤਾ ਤੇ ਹੁਣ ਜਿਹੜੇ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਆ ਉਹਦੇ ਬਾਰੇ ਇਹਨਾਂ ਦੀ ਕੀ ਸੋਚ ਹੈ। ਆਪਾਂ ਸਰਾਵਾਂ ਬੋਦਲਾ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਪਹਿਲਾਂ ਤਾਂ ਤੁਸੀਂ ਦੱਸੋ ਜੀ ਵੀ ਕਿਹੜੀ ਪਾਰਟੀ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ?
ਪਾਰਟੀ ਦੇ ਜੀ ਆਮ ਆਦਮੀ ਨੂੰ ਆ- ਆ- ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟਾਂ ਪਾਇਆ, ਜਿਤਾਇਆ ਵੀ ਕਿਸੇ ਮਿਹਨਤ ਤੇ ਵੀ ਇਹ ਸਾਡੇ ਕੰਮ ਕਰਨਗੇ।
ਹਾਂ।
ਫਿਰ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਉਹਨਾਂ ਆਣ ਕੇ ਪੁੱਛਿਆ ਤੱਕ ਵੀ ਨਹੀਂ।
ਹਮ,
ਸਰਾਵਾਂ ਚਾਹੇ ਵੀ ਨਹੀਂ, ਖੁੱਡੀਆਂ ਸਾਹਿਬ ਜਿੱਤ ਕੇ ਗਏ ਨੇ, ਉਹਨਾਂ ਆਣ ਕੇ ਕਿਸੇ ਨੂੰ ਇਹ ਨਹੀਂ ਪੁੱਛਿਆ ਗੜੇ ਹੁਣ ਗੜੇ ਪਏ ਨੇ, ਗੜੇਮਾਰੀ ਹੋਈ ਏ, ਪਿੰਡ 'ਚ ਕਿੰਨਾ ਨੁਕਸਾਨ ਹੋਇਆ, ਕਈਆਂ ਦੀਆਂ ਕਣਕਾਂ ਚਾਲੀ ਮਣੀ ਨਿਕਲੀਆਂ, ਜਿਨ੍ਹਾਂ ਦੀਆਂ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਮਾੜਾ ਮੋਟਾ ਮਿਲਣਾ ਚਾਹੀਦਾ ਸੀ ਜਿੰਨਾ ਵੀ ਸੀ। ਤੇ ਮਤਲਬ ਕਹਿਣ ਦਾ ਭਾਵ ਵੀ ਜਿਹੜੀ ਅਕਾਲੀਆਂ ਸਰਕਾਰ ਸੀ ਉਹ ਬਹੁਤ ਕੁਝ ਸਾਡੇ ਤਾਂ ਇਲਾਕੇ ਹਲਕੇ ਦੇ ਵਿੱਚ ਬਹੁਤ ਕੰਮ ਕੀਤੇ ਸੀ ਉਹਨਾਂ ਨੇ ਤੇ ਲੋਕਾਂ ਨੇ ਬਦਲਾਅ ਦੇ ਚੱਕਰ ਦੇ ਵਿੱਚ ਵੋਟਾਂ ਤਾਂ ਪਾਈਆਂ ਪਰ ਇਹਨਾਂ ਕੁਝ ਕੀਤਾ ਨਹੀਂ।
ਤੇ ਤੁਹਾਡੇ ਜਿਹੜਾ ਕਿੰਨੇ ਪਰਸੈਂਟ ਕਣਕ ਦਾ ਨੁਕਸਾਨ ਹੋ ਗਿਆ ਸੀ ਜਦੋਂ ਗੜੇਮਾਰੀ ਆਈ ਆ, ਤੇਜ਼ ਹਨੇਰੀ ਬਾਰਿਸ਼ ਇੱਥੇ ਆਈ ਆ, ਕਿੰਨੇ ਪਰਸੈਂਟ ਕਣਕ ਦਾ ਨੁਕਸਾਨ ਹੋ ਗਿਆ?
ਸਾਡੇ ਜਿਹੜੀ ਸੱਠ ਮਣ ਕਣਕ ਨਿਕਲਣੀ ਸੀ ਉਹ ਚਾਲੀ ਮਣ ਨਿਕਲੀ, ਜਿਹੜੇ ਏਰੀਏ 'ਚ ਗੜੇ ਪਏ।
ਅੱਛਾ।
ਵੀ ਸਾਰੇ ਪਿੰਡ 'ਚ ਨਹੀਂ ਪਏ, ਜਿਹੜੇ ਵੀ ਮਤਲਬ ਕਿ ਜਿੱਥੋਂ ਲੰਘਿਆ ਨਾ, ਜਿਵੇਂ ਲੱਸ ਲੰਘ ਗਈ ਜਿਹੜੇ ਬੰਨੇ ਉਹਦੀ, ਉੱਥੇ ਮਤਲਬ ਕਿ ਵੀਹ ਮਣ ਕਣਕਾਂ ਦਾ ਝਾੜ ਘੱਟ ਹੈ।
ਅੱਛਾ। ਹੂੰ। ਕੋਈ ਮੁਆਵਜ਼ਾ ਵਗੈਰਾ?
ਕੁਛ ਨਹੀਂ ਆਇਆ, ਕੋਈ ਨਹੀਂ ਜੀ, ਇੱਥੇ ਕੋਈ ਆਇਆ ਨਹੀਂ ਬੰਦਾ।
ਨਹੀਂ, ਇਲੈਕਸ਼ਨ ਜਿੱਤਣ ਤੋਂ ਬਾਅਦ ਕੋਈ ਧੰਨਵਾਦ ਕਰਨ ਤਾਂ ਆਏ ਹੋਣੇ?
ਇੱਕ ਦਿਨ ਵੀ ਨਹੀਂ ਆਏ, ਧੰਨਵਾਦ ਕਰਨ ਵੀ ਨਹੀਂ ਆਏ।
ਨਹੀਂ ਬਾਈ ਜੀ, ਅਹ ਬਾਦਲ ਸਾਹਿਬ ਨੇ ਵੀ ਬਹੁਤ ਵਧੀਆ ਕੰਮ ਕੀਤੇ ਸੀਗੇ ਲੋਕਾਂ ਦੇ, ਹਰੇਕ ਕੰਮ ਕੀਤੇ ਸੀਗੇ।
ਹਾਂਜੀ, ਬਹੁਤ ਵਧੀਆ ਕੰਮ ਹਾਂਜੀ ਹਾਂਜੀ।
ਪਰ ਫਿਰ ਤੁਸੀਂ ਆਮ ਆਦਮੀ ਪਾਰਟੀ ਕਿਉਂ ਲਿਆਂਦੀ, ਬਦਲਾਅ ਕਿਉਂ ਲਿਆਂਦਾ ਫਿਰ ਤੁਸੀਂ?
ਇਹਦਾ ਜੀ ਬਦਲਾਅ ਮਤਲਬ ਤੁਹਾਨੂੰ ਪਤਾ ਹੈ ਜੀ, ਦੁਨੀਆ ਕਿਸੇ ਤੇ ਕਿ- ਰਾਜੀ ਨਹੀਂ ਹੁੰਦੇ ਲੋਕ, ਕਈ ਲੋਕ ਨਾਰਾਜ਼, ਮਤਲਬ ਜ਼ਿਆਦਾ ਹਰੇਕ ਬੰਦਾ ਤੁਸੀਂ ਵੇਖੋ ਕੋਈ ਕੁਛ ਕਹਿੰਦਾ ਕੁਛ ਕਹਿੰਦਾ, ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਅਸ- ਸੱਚਾਈ ਜਿਹੜੀ ਕੀ ਵੀ ਲੋਕਾਂ ਦੇ ਵੀ ਆਮ ਆਦਮੀ ਆਵੇਗੀ ਤੇ ਫਿਰ ਕੀ ਕਰਨਗੇ, ਪਰ ਨਹੀਂ ਉਹ ਗੱਲ ਨਹੀਂ ਹੈਗੀ ਜਿਹੜੀ ਲੋਕਾਂ ਨੇ ਜਿਸ ਬਦਲਾਅ ਦੇ ਚੱਕਰ 'ਚ ਵੋਟਾਂ ਪਾਈਆਂ ਨਾ, ਉਹ ਗੱਲ ਬਣੀ ਨਹੀਂ। ਇਹ ਤਾਂ ਜੀ ਅੱਗੇ ਵੀ ਅਕਾਲੀ ਦਲ ਨੂੰ ਹੀ ਵੋਟਾਂ ਪਾਈਆਂ ਨੇ ਭਲਾ, ਮਤਲਬ ਵੀ ਪਹਿਲੋਂ ਵੀ ਤੇ ਹੁਣ ਵੀ ਉਧਰ ਹੀ ਪਾਉਣੀਆਂ ਤੇ ਸਾਨੂੰ ਤਾਂ ਉਹ ਵੀ ਪਾਰਟੀ ਚੰਗੀ ਲੱਗਦੀ ਕਿ ਉਹ ਸਾਡੇ ਪਿੰਡ 'ਚ ਅੱਜ ਇੱਥੇ ਦਿੱਬ ਹੁੰਦੀ ਜੇ ਬਾਦਲ ਸਾਹਿਬ ਦੀ ਸਰਕਾਰ ਉਦੋਂ ਨਾ ਹੁੰਦੀ ਤੇ ਉਹਨਾਂ ਸਾਡੇ ਪਿੰਡੋਂ ਸੇਮ ਕੱਢੀ ਤੇ ਸਾਡੇ ਪਿੰਡ ਨੂੰ ਉਹਨਾਂ ਨੇ ਮਤਲਬ ਜਿੰਨਾ ਇਸ ਏਰੀਆ ਨੂੰ ਬਹੁਤ ਕੁਝ ਦਿੱਤਾ।
ਬਾਦਲ ਸਾਹਿਬ ਨੇ ਕਿਹੜੇ ਕਿਹੜੇ ਕੰਮ ਕਰਾਏ ਆ ਤੁਹਾਡੇ ਇਸ ਏਰੀਏ ਦੇ?
ਮੋਟਰਾਂ ਲਵਾਈਆਂ ਜੀ, ਸਾਰੇ ਕਨੈਕਸ਼ਨ, ਮੋਟਰਾਂ ਕਨੈਕਸ਼ਨ ਦਿੱਤੇ ਆ।
ਆ ਪਿੰਡ ਚੋਂ ਸੇਮ ਕੱਢੀ ਆ, ਸੜਕਾਂ, ਨਾਲੀਆਂ, ਗਲ- ਗ- ਗਲੀਆਂ ਬਣੀਆਂ, ਰੋਜ਼ਗਾਰ ਲੋਕਾਂ ਨੂੰ ਦਿੱਤਾ ਬਥੇਰਾ ਬਾਦਲ ਸਾਹਿਬ ਦੀ ਸਰਕਾਰ ਨੇ।
ਸੜਕਾਂ ਬਣੀਆਂ, ਗਲੀਆਂ।
ਤੇ ਹੋਰ ਮਤਲਬ ਵੀ ਆਪਾਂ ਆ ਕੰਪਿਊਟਰੀ ਹਾਲ ਬਣਿਆ।
ਕਮਿਊਨਿਟੀ ਹਾਲ ਬਣਿਆ।
ਕਈ ਕਈ ਲੋਕ ਇਹ ਕਹਿ ਦਿੰਦੇ ਆ ਵੀ ਬਾਦਲ ਸਾਹਿਬ ਤਾਂ ਨਹੀਂ ਮਾੜੇ ਸੀ, ਬਹੁਤ ਚੰਗੇ ਸੀ, ਪਰ ਜਿਹੜੇ ਮਤਲਬ ਉਹਨਾਂ ਦੇ ਥੱਲੇ ਬੰਦੇ ਛੱਡੇ ਹੋਏ ਸੀ ਉਹਨਾਂ ਨਾਲ ਨਾਰਾਜ਼ਗੀ ਸੀ ਲੋਕਾਂ ਦੀ। ਕੀ ਵਾਕਈ ਇਸੇ ਤਰ੍ਹਾਂ ਸੀਗਾ?
ਨਾਰਾਜ਼ਗੀ ਇਹ ਗੱਲ ਹੈਗੀ ਹੈ ਜੀ, ਇਹ ਗੱਲ ਨਾ ਕੁਝ ਬੰਦੇ।
ਹਾਂ, ਤੁਸੀਂ ਦੱਸੋ ਜੀ।
ਨਹੀਂ, ਮੈਂ ਕੀ ਵਿਚਾਰ ਰੱਖਾਂ, ਸਾਰਾ ਕੁਝ ਸਹੀ ਹੈ ਜੀ, ਜੋ ਵੀ ਸਹੀ ਚੱਲੀ ਜਾਂਦਾ।
ਰੱਖੋ ਵਿਚਾਰ। ਹਾਂ, ਨਹੀਂ ਨਹੀਂ, ਅਹ ਕਿਹੜੀ ਪਾਰਟੀ ਚੰਗੀ ਆ, ਕਿਹੜੀ ਨੇ?
ਸਾਰੀਆਂ ਪਾਰਟੀਆਂ ਚੰਗੀਆਂ ਹੁੰਦੀਆਂ, ਪਾਰਟੀ ਕੋਈ ਨਹੀਂ ਮਾੜੀ ਹੁੰਦੀ।
ਅੱਛਾ, ਤੇ ਸਾਰੀਆਂ ਪਾਰਟੀਆਂ ਇਹ ਕਦੇ ਚ- ਚੰਗੀਆਂ ਤੇ ਕੋਈ ਪਾਰਟੀ ਮਾੜੀ ਨਹੀਂ, ਤੇ ਲੋਕ ਥੋੜਾ ਜਿਹਾ ਬੋਲਣ ਤੋਂ ਵੀ ਪਤਾ ਨਹੀਂ ਕੀ ਗੱਲ ਕਤਰਾਉਂਦੇ ਆ।
ਬ-
ਇਹ ਤੁਸੀਂ ਦੱਸੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ, ਮੈਂ ਤਾਂ ਆਮ ਪਾਰਟੀ ਨਾਲ ਜੁੜਿਆ ਪਿਛਲੇ ਦਸ ਸਾਲਾਂ ਤੋਂ, ਤੇ ਇਹ ਲੋਕ ਕਹਿ ਰਹੇ ਕੁੜੀਆਂ ਸਾਹਿਬ ਪਿੰਡ 'ਚ ਨਹੀਂ ਆਏ, ਇਹਨਾਂ ਗੱਲ ਠੀਕ ਆ, ਉਹਨਾਂ ਗੇੜਾ ਬਹੁਤ ਪਿੰਡ 'ਚ ਘੱਟ ਮਾਰਿਆ, ਇਸ ਕਰਕੇ ਲੋਕ ਥੋੜ੍ਹੇ ਨਾਰਾਜ਼ ਨੇ ਇਹਨਾਂ ਤੋਂ। ਬਾਕੀ ਅਸੀਂ ਆਮ ਪਾਰਟੀ ਦੇ ਨਾਲ ਮੈਂ ਤਾਂ।
ਤੁਸੀਂ ਮਤਲਬ ਵੀ ਆਮ ਪਾਰਟੀ ਨੂੰ ਵੀ ਮਦਦ ਕਰੋਗੇ?
ਹਾਂਜੀ।
ਤੇ ਪਿੰਡ ਦਾ ਮਾਹੌਲ ਕਿਵੇਂ ਰਹੂਗਾ ਵੀ ਆਮ ਪਾਰਟੀ ਨੂੰ ਵੋਟ ਜ਼ਿਆਦਾ ਨਿਕਲੂਗੀ ਕਿ ਅਕਾਲੀ ਦਲ ਨੂੰ ਜਾਂ ਦੂਜੀਆਂ ਪਾਰਟੀਆਂ ਨੂੰ?
ਇਹਦੇ ਬਾਰੇ ਕਹਿ ਨਹੀਂ ਸਕਦੇ ਜੀ, ਅਲੱਗ ਅਲੱਗ ਆਪੋ ਆਪਣੇ ਵਿਚਾਰ ਨੇ। ਕੋਈ ਜਿਹੜਾ ਉਹ ਅਸੀਂ ਜਿਵੇਂ ਆਪਣੇ ਧਰਮ ਨੂੰ ਮੰਨਦੇ ਆ ਤੇ ਬਾਦਲ ਸਾਹਿਬ ਬਾਰੇ ਧਰਮ ਬਾਰੇ ਅਸੀਂ ਕਹਿ ਸਕਦੇ ਵੀ ਮਾੜਾ ਕੀਤਾ। ਬਾਕੀ ਅਸੀਂ ਕੰਮ ਅਸੀਂ ਮੰਨਦੇ ਬਹੁਤ ਕੰਮ ਕੀਤੇ ਉਹਨਾਂ ਨੇ, ਸੜਕਾਂ ਬਣਾਈਆਂ ਨੇ, ਸੇਮ ਕੱਢੀ ਆ, ਸੜਕਾਂ ਬਣਾਈਆਂ ਨੇ।
ਨਹੀਂ, ਤੁਸੀਂ ਤੁਸੀਂ ਆਮ ਪਾਰਟੀ ਨੂੰ ਕਹੀ ਜਾਂਦੇ ਹੋ ਵੀ ਅਸੀਂ ਆਮ ਪਾਰਟੀ ਨਾਲ ਹੈਗੇ ਆ, ਤੇ ਆਮ ਪਾਰਟੀ ਨੇ ਇਹੋ ਜਿਹੇ ਕਿਹੜੇ ਕੰਮ ਕਰਤੇ ਤੇ ਜਿਹੜੇ ਤੁਸੀਂ ਆਮ ਪਾਰਟੀ ਦੇ ਗੁਣ ਗਾਈ ਜਾਂਦੇ ਹੋ?
ਹਾਂਜੀ। ਵੇਖੋ ਜੀ, ਭਗਵੰਤ ਮਾਨ ਸਾਹਿਬ ਨੇ ਸ਼ੁਰੂ ਤੋਂ ਪਹਿਲਾਂ ਤੋਂ ਪਹਿਲੇ ਸਾਰੇ ਕੰਮ ਸ਼ੁਰੂ ਕਰਤੇ ਉਹਨੇ, ਜਿਵੇਂ ਨੌਕਰੀਆਂ ਕੱਢੀਆਂ ਨੇ, ਤੇ ਜਿਸ ਆਧਾਰ ਤੇ ਨੌਕਰੀਆਂ ਕੱਢੀਆਂ ਨੇ, ਜਿਹੜਾ ਬੱਚਾ ਸਹੀ ਆ ਉਹਨੂੰ ਨੌਕਰੀ ਮਿਲੀ, ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਕੋਈ ਵੀ ਹੈ, ਜਿਸ ਅੱਗੇ ਅਸੀਂ ਬਹਿੰਦੇ ਹਾਂ। ਬਾਕੀ ਉਹਨੇ ਖੁਸ਼ ਹਾਂ ਉਹਨਾਂ ਕੰਮਾਂ ਤੋਂ ਭਗਵੰਤ ਮਾਨ ਦੇ। ਹਾਂਜੀ, ਸੱਚਾ ਸੁੱਚਾ ਬੰਦਾ।
ਅੱਛਾ, ਤੁਸੀਂ ਭਗਵੰਤ ਮਾਨ ਦੇ ਕੰਮਾਂ ਤੋਂ ਖੁਸ਼ ਹੋ। ਤੇ ਹਾਂਜੀ, ਤੁਸੀਂ ਵੀ ਦੱਸੋਗੇ ਕਿ ਕਿਹੜੀ ਪਾਰਟੀ ਚੰਗੀ ਲੱਗਦੀ ਹੈ? ਤੁਸੀਂ ਸਰਾਵਾਂ ਦੇ ਏਡਾ ਵੱਡਾ ਪਿੰਡ ਆ, ਤੁਸੀਂ ਮੈਂਬਰ ਹੋ, ਸਰਾਵਾਂ ਦੇ ਬੰਦੇ ਹੋ।
ਅਸੀਂ ਤਾਂ ਜੀ ਮੁੱਢ ਤੋਂ ਅਕਾਲੀ ਦਲ ਨਾਲ ਹੀ ਜੁੜੇ ਹਾਂ ਤੇ ਸਾਨੂੰ ਤਾਂ ਮਤਲਬ ਚੰਗੀ ਹੋਈ ਲੱਗਦੀ ਹੈ।
ਅੱਛਾ, ਮੰਨ ਵੀ ਅਕਾਲੀ ਦਲ ਚੰਗਾ ਕਰੇ ਮਾੜਾ ਕਰੇ, ਤੁਸੀਂ ਤਾਂ ਅਕਾਲੀ ਦਲ ਨਹੀਂ ਪਾਉਣੀ।
ਹਾਂਜੀ, ਅਸੀਂ ਤਾਂ ਅਕਾਲੀ ਦਲ।
ਤੇ ਅੱਛਾ ਅੱਛਾ ਅੱਛਾ,
ਇਹ ਮਾੜਾ ਮਾੜਾ ਕੀਤਾ ਨਹੀਂ ਜੀ, ਕੀ ਮਾੜਾ ਕੀਤਾ ਜੀ ਬਾਦਲ ਸਾਹਿਬ ਨੇ, ਕੀ ਮਾੜਾ ਕੀਤਾ? ਦੇਖੋ ਜੀ, ਮੁੱਖ ਮੰਤਰੀ ਰਹੇ ਅਕਸਰ, ਪੰਜ ਵਾਰੀ ਮੁੱਖ ਮੰਤਰੀ ਬਣੇ ਆ, ਜੇ ਉਹਨਾਂ ਨੇ ਕੋਈ ਕੰਮ ਕੀਤਾ ਤਾਂ ਹੀ ਬਣੇ ਆ ਨਾ ਜੀ।
ਹਾਂ ਹਾਂ ਹਾਂ।
ਦੇਖੋ, ਕੋਈ ਇਕੱਲੇ ਸਰਾਵਾਂ ਦਾ ਵੋਟ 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 ਨਾਲ ਜਿੱਤ ਨਹੀਂ ਗਏ ਉਹ, ਸਰਾਵਾਂ ਦੀ ਵੋਟ ਨਾਲ।
ਹੂੰ
ਅਸਕਰ ਤਾਂ ਜੀ ਲੋਕਾਂ ਨੇ ਵੋਟਾਂ ਪਾਈਆਂ, ਪੰਜ ਵਾਰ ਮੁੱਖ ਮੰਤਰੀ ਬਣੇ ਉਹ, ਤੇ ਮਤਲਬ ਵੀ ਤਾਂ ਹੀ ਬਣੇ ਨਾ ਜੀ, ਜੇ ਉਹਨਾਂ ਨੇ ਕੋਈ ਕੋਈ ਕੁਛ ਕੀਤਾ ਤੇ।
ਹੂੰ ਹੂੰ। ਕਿ ਜੋ ਲੋ- ਉਹਨਾਂ ਨੇ ਕੋਈ ਚੰਗਾ ਕੀਤਾ ਹੋਇਆ ਤੇ ਨਾਲ ਉਹਨਾਂ ਤੇ ਕੋਈ ਮਾੜਾ ਵੀ ਹੋਇਆ ਹੋਣਾ, ਜਿਹਦੇ ਕਰਕੇ ਲੋਕ ਉਹਨਾਂ ਤੋਂ ਨਿਰਾਸ਼ ਹੋਏ ਤੇ ਐਡੇ ਵੱਡੇ ਲੀਡਰ ਨੂੰ ਹਰਾਤਾ।
ਬਸ। ਹਾਂਜੀ ਹਾਂਜੀ।
ਤੇ ਇੱਥੇ ਜਿਹੜਾ ਅਮ, ਆਪਣੇ ਅੱਜ ਇੱਥੇ ਜਲਾਲਾਬਾਦ ਚ ਇਹਨੂੰ ਸੁਖਬੀਰ ਬਾਦਲ ਨੂੰ ਹਰਾਤਾ ਤੇ ਸਿਰਫ ਤਿੰਨ ਸੀਟਾਂ ਤੇ ਰਹਿ ਗਏ।
ਹਾਂਜੀ। ਐ ਤਾਂ ਜੀ
ਦੀ ਬੇਅਦਬੀ ਹੋਣ
ਕੋਈ ਨਾ ਕੋਈ ਮਾੜਾ ਹੋਇਆ ਹੀ ਹੋਣਾ ਜਿਹਦੇ ਕਰਕੇ ਉਹਨਾਂ ਨੇ।
ਦੇਖੋ ਜੀ, ਜਿਹੜੀ ਬੇਅਦਬੀ ਦੀ ਗੱਲ ਲੋਕ ਕਹਿੰਦੇ ਆ, ਫਿਰ ਉਹ ਮੰਨ ਲਓ ਜੇ ਬੇਅਦਬੀ ਹੋਈ ਸੀ ਆਪਣੇ ਗੁਰੂ ਗ੍ਰੰਥ ਸਾਹਿਬ ਦੀ, ਤੇ ਉਹਨਾਂ ਨੂੰ ਸਾ- ਫਿਰ ਇਹਨਾਂ ਨੂੰ ਸਜ਼ਾ ਕਿਉਂ ਨਹੀਂ ਮਿਲੀ?
ਬੇਅਦਬੀ ਹੋਈ ਸੀ ਨਾ, ਉਹਨਾਂ ਕਾਰਨ ਇਨਸਾਫ ਸਰਕਾਰ ਲੋਕ,
ਫਿਰ ਦਸ ਸਾਲ ਕੈਪਟਨ ਦੀ ਸਰਕਾਰ ਰਹੀ ਆ, ਹੁਣ ਦੋ ਸਾਲ ਇਹਨਾਂ ਨੂੰ ਐ ਨੂੰ ਹੋ ਗਿਆ, ਫਿਰ ਉਹਨਾਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਦਿੱਤਾ ਜੇ ਉਹਨਾਂ ਨੇ ਇਹ ਕੰਮ ਕੀਤਾ ਸੀ?
ਹਾਂਜੀ, ਲੋਕ ਤਾਂ ਨਾਰਾਜ਼ ਹੋ ਗਏ।
ਜੇ ਜੇ
ਲੋਕ ਅਕਾਲੀ ਦਲ ਤੋਂ ਨਾਰਾਜ਼ ਵੀ ਤਾਂ ਹੀ ਸੀ ਵੀ ਮੰਨ ਲਓ ਗੁਰੂ ਸਾਹਿਬ ਦੀ ਬੇਅਦਬੀ ਹੋਈ ਤੇ ਇਨਸਾਫ ਨਹੀਂ ਮਿਲਿਆ।
ਅੱਛਾ,
ਇਨਸਾਫ ਨਹੀਂ ਮਿਲਿਆ ਇਸ ਗੱਲ ਤੋਂ ਲੋਕਾਂ ਦੇ ਵਿੱਚ ਇਹ ਇਹ ਅਸੀਂ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਇੰਨੀਆਂ ਕੁ ਲੋਕਾਂ, ਹਾਂ, ਤੇ ਆਹ ਭਗਵੰਤ ਮਾਨ ਨੇ ਵੀ ਇਹ ਵਾਅਦਾ ਕੀਤਾ ਸੀ ਵੀ ਅਸੀਂ ਅਹ, ਇਨਸਾਫ ਦਿਵਾਵਾਂਗੇ, ਅਸੀਂ ਉਹ ਕਰਾਂਗੇ, ਕੁਝ ਵੀ ਨਹੀਂ ਕੀਤਾ।
ਹਾਂ, ਇਨਸਾਫ ਹਜੇ ਵੀ ਨਹੀਂ ਮਿਲਦਾ। ਹੁਣ ਨਰੇਗਾ ਵਾਲੇ ਵਿਚਾਰੇ ਆ, ਉਹਨਾਂ ਨੂੰ ਆ ਮਿਲਦੇ ਨਹੀਂ ਪਏ ਨਰੇਗਾ ਦੇ ਪੈਸੇ, ਉਹ ਵਿਚਾਰੇ ਤਰਲੇ ਮਾਰਦੇ ਫਿਰਦੇ ਆ। ਇੱਕ ਜਿਹੜੇ ਜੀ ਇਹ ਸੱਠ ਸਾਲ ਤੋਂ ਉੱਪਰ ਏ, ਉਹ ਨਰੇਗਾ ਵਿੱਚ ਕੰਮ ਨਹੀਂ ਕਰੇਗਾ। ਜਿਹੜਾ ਵਿਚਾਰੇ ਹੁਣ ਔਰ ਉਹਨਾਂ ਮਾੜਾ ਮੋਟਾ ਰੋਜ਼ਗਾਰ ਹੈਗਾ ਸੀ, ਰੋਟੀ ਦਾ ਮਸਲਾ ਸੀ, ਉਹ ਵੀ ਉਹਨਾਂ ਦਾ ਉਹ ਖੋਹਣ ਡਏ ਆ। ਇਹ ਤਾਂ ਗੱਲ ਮਾੜੀ ਹੈ ਨਾ ਜੀ
ਹਮ।
ਮਤਲਬ ਉਹਨਾਂ ਨੇ, ਬਾਦਲ ਸਾਹਿਬ ਨੇ ਚੰਗੇ ਕੰਮ ਕੀਤੇ ਸੀ, ਹਰ ਬੰਦਾ ਕਹਿੰਦਾ ਵੀ ਉਹਨਾਂ ਨੇ ਚੰਗੇ ਕੰਮ ਕੀਤੇ ਸੀ, ਪਰ ਦੋ ਤਿੰਨ ਕੰਮ ਚਲੋ ਜਿਹੜੀ ਬੇਅਦਬੀ ਹੋਈ ਹੈ ਉਹਨਾਂ ਦੀ ਸਰਕਾਰ ਦੇ ਵਿੱਚ ਹੋਈ ਹੈ।
ਜਿਹੜੀ ਪਹਿਲਾਂ। ਹਾਂਜੀ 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 ਹਾਂਜੀ
ਅੱਛਾ ਚਲੋ ਸਰਸਾ ਸਾਹਿਬ ਨੂੰ ਮਾਫੀ ਦੇਤੀ, ਉਹ ਵੀ ਉਹਨਾਂ ਦੀ ਗੱਲ ਉਲਟ ਗਈ।
ਹਾਂਜੀ
ਫਿਰ ਡੀਜੀਪੀ ਸੁਮੇਧ ਸੈਣੀ ਲਾਇਆ, ਅਜਾ ਇਜ਼ਹਾਰ ਆਲਮ ਲਾਇਆ, ਉਹ ਉਹਦੀ ਘਰ ਵਾਲੀ ਨੂੰ ਤਵੱਜੋ ਦਿੱਤੀ।
ਹਾਂਜੀ ਹਾਂਜੀ ਹਾਂਜੀ।
ਉਹ ਕੰਮ ਜਿਹੜੇ ਉਹ ਮਤਲਬ ਉਹਨੇ ਦੱਬ ਲਏ ਦੂਜੇ ਕੰਮਾਂ ਨੂੰ, ਚੰਗੇ ਕੰਮਾਂ ਨੂੰ ਦੱਬ।
ਨਹੀਂ, ਬਾਦਲ ਸਾਹਿਬ ਜਿਹੜੇ ਨੇ, ਬਾਦਲ ਸਾਹਿਬ ਆਪ ਚੰਗੇ ਸੀ, ਜਿਹੜੇ ਨਾਲ ਦੂਜੇ ਨਾ ਉਹਨਾਂ ਨੇ ਜਿਹੜੇ ਉਹਦੇ ਥੱਲੇ ਜਿਵੇਂ ਆਪਾਂ ਕਰਿੰਦੇ ਕਹਿ ਦਿੰਦੇ ਆ, ਉਹਨਾਂ ਨੇ ਕੰਮ ਗਲਤ ਕਰਵਾਏ ਆ। ਬਾਦਲ ਸਾਹਿਬ ਨਹੀਂ ਸੀ ਮਾੜੇ, ਬਾਦਲ ਸਾਹਿਬ ਚੰਗੇ ਸੀ। ਉਹਨਾਂ ਨੇ ਕਰਨ ਕਰਕੇ ਤੇ ਉਹ ਬਦਨਾਮੀ ਤਾਂ ਵੇਖੋ ਜੀ ਵੱਡੇ ਦੀ ਹੁੰਦੀ ਜਿਹੜਾ ਮੇਨ ਹੋਵੇ। ਹਾਂਜੀ, ਕੰਮ ਦੂਜੇ ਕਰਕੇ।
ਵੀ ਤੁਹਾਡਾ ਪਿੰਡ ਜਿਹੜਾ ਹੁਣ ਜ਼ਿਆਦਾ ਬਾਦਲ ਸਾਹਿਬ ਨੂੰ ਵੋਟਾਂ ਪਾਊਗਾ?
ਜੀ ਪਹਿਲੋਂ ਤਾਂ ਜੀ ਸਾਡਾ ਤਕਰੀਬਨ ਸਾਰਾ ਪਿੰਡ, ਇਹ ਇਲਾਕਾ ਹੀ ਤੁਸੀਂ ਵੇਖਿਆ ਹੋਣਾ, ਪਹਿਲੋਂ ਸਾਡਾ ਬਾਦਲ ਸਾਹਿਬ ਮਗਰ ਹੀ ਸੀ। ਪਿਛਲੇ ਵਾਰੀ ਲੋਕਾਂ ਨੂੰ ਰੁਝਾਨ ਰੁਝਾਨ ਬਣਿਆ ਵੀ ਹੁਣ ਮਤਲਬ ਵੀ ਅਸੀਂ ਆਮ ਆਦਮੀ ਨੂੰ ਵੋਟਾਂ ਪਾਉਣੀਆਂ, ਲੋਕਾਂ ਦਾ ਹਰੇਕ ਦਾ ਹੀ ਵੀ ਬਦਲਾਅ ਆਵੇ, ਬਦਲਾਅ ਆਵੇ। ਪਰ ਬਦਲਾਅ ਦੇ ਜਿਹੜੇ ਚੱਕਰ 'ਚ ਲੋਕਾਂ ਵੋਟਾਂ ਪਾਈਆਂ ਨਾ, ਉਹ ਗੱਲ ਬਣੀ ਨਹੀਂ। ਵੈਸੇ ਜਿਵੇਂ ਭਗਵੰਤ ਮਾਨ ਨੇ ਜਿਹੜੀ ਗੱਲਾਂ ਕਹੀਆਂ ਸੀ ਨਾ, ਉਹ ਗੱਲ ਹੁਣ ਖੁੱਡੀਆਂ ਸਾਹਿਬ ਇੱਥੋਂ ਗਏ ਜਿੱਤ ਕੇ, ਇੱਥੇ ਆਣ ਕੇ ਉਹਨਾਂ ਨੂੰ ਪਿੰਡ ਦੇ ਵਿੱਚ ਪੁੱਛਣਾ ਤਾਂ ਚਾਹੀਦਾ ਸੀ ਕਿਸਾਨਾਂ ਨੂੰ ਵੀ ਭਾਈ ਤੁਹਾਡਾ ਕਿੰਦਾ ਕਿੰਦਾ ਕੀ ਨੁਕਸਾਨ ਹੋਇਆ ਹੈ, ਕਿਵੇਂ ਬੰਦਾ ਆਣ ਕੇ ਉਹਨਾਂ ਨੂੰ ਚੱਲ ਦਿੰਦੇ ਕੁਝ ਵੀ ਨਾ ਭਲਾ, ਆਣ ਕੇ ਪੁੱਛਦੇ ਤਾਂ ਸਹੀ ਵੀ ਭਾਈ ਤਾਂ ਵੋਟਾਂ ਪਾ ਕੇ ਜਿਤਾ ਕੇ ਘੱਲਿਆ।
ਨਹੀਂ ਬਾਈ ਜੀ, ਅਹ, ਆਏ ਵਾਰੀ ਆਏ ਪੰਜਾਂ ਸਾਲਾਂ ਵਾਰੀ ਲੋਕੀ ਬਦਲਾਅ ਭਾਲਦੇ ਆ, ਆਏ ਵਾਰੀ ਲੋਕੀ ਬਦਲਾਅ ਭਾਲਦੇ ਆ।
ਹਾਂਜੀ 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 ਹਾਂਜੀ।
ਪਹਿਲਾਂ ਕੈਪਟਨ ਸਾਹਿਬ ਆਏ, ਉਹਨਾਂ ਨੂੰ ਜਿਤਾਤਾ।
ਕੈਪਟਨ ਨੇ ਪੰਜ ਸਾਲ ਬੜੇ ਵਧੀਆ ਕੰਮ ਕੀਤੇ, ਜਿਹੜੀ ਗੱਲ ਕਰਾਂਗੇ ਜੀ, ਪਹਿਲੇ ਪਹਿਲੇ ਪੰਜ ਸਾਲ ਉਹ ਚੱਕਰ 'ਚ ਬ- ਕੈਪਟਨ ਕੈਪਟਨ ਸਾਹਿਬ ਦੂਰੀ ਏਰੀਆ ਆਏ।
ਹੂੰ।
ਦੂਜੀ ਵਾਰੀ ਪੰਜ ਸਾਲ ਜਿਹੜੇ ਉਹਨਾਂ ਨੇ ਕੋਵਿਡ ਦੇ ਵਿੱਚ ਵੀ ਉਹਨਾਂ ਬਾਹਰ ਹੀ ਨਹੀਂ ਨਿਕਲੇ, ਕਿਸੇ ਨੂੰ ਪੁੱਛਿਆ ਹੀ ਨਹੀਂ।
ਤੇ ਆਏ ਵਾਰੀ ਕਿਉਂ ਫਿਰ ਬਦਲਾਅ ਲੋਕੀ ਭਾਲਦੇ ਆ?
ਪਹਿਲੇ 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 ਵਾਰੀ ਉਹਨਾਂ ਨੇ ਪੰਜ ਸਾਲ ਕਿਹੜੇ ਚੰਗੇ ਕੰਮ ਕੀਤੇ?
ਉਹ ਤੋਂ ਨਰਮੇ ਦੇ ਬੀਜ ਬੂ ਚੰਗੇ ਆਏ ਸੀ ਜੀ, ਨਰਮੇ ਹੋਣਗੇ ਵਧੀਆ, ਮਤਲਬ ਵੀ ਕਈ ਚੀਜ਼ਾਂ ਜਿਹੜੀਆਂ ਉਹਨਾਂ ਨੇ ਕੰਮ ਚੰਗੇ ਕੀਤੇ ਸੀ, ਜਿਸ ਕਰਕੇ ਲੋਕਾਂ ਨੇ ਵੋਟਾਂ ਪਾਈਆਂ। ਹੋਰ ਐਵੇਂ ਤਾਂ ਪਾਈਆਂ ਨਹੀਂ ਲੋਕਾਂ ਨੇ। ਉਹ ਪੰਜ ਪੰਜ ਸਾਲ ਉਹਨਾਂ ਨੇ ਵਧੀਆ ਸਰਕਾਰ ਉਦੋਂ ਰਹੀ ਸੀ ਕੁੱਲ ਮਿਲਾ ਕੇ, ਤੇ ਬਾਹਲੇ ਚੰਗੇ ਕੋਈ ਠੀਕ ਕੀਤੇ ਸੀ ਕੰਮ ਕੁੱਲ ਮਿਲਾ ਕੇ।
ਨਹੀਂ ਬਾਈ ਜੀ, ਆਏ ਵਾਰੀ ਕਿਉਂ ਬਦਲਾਅ ਲੋਕੀ ਭਾਲਦੇ ਆ ਫਿਰ?
ਤੇ ਬਦਲਾਅ ਜੀ ਹੁਣ ਦਸ ਸਾਲ ਸਰਕਾਰ ਰਹੀ ਬਾਦਲ ਸਾਹਿਬ ਦੀ, ਲਗਾਤਾਰ ਰਹੀ।
ਹੂੰ।
ਜਾਂਦੇ।
ਦਸ ਸਾਲ ਲਗਾਤਾਰ ਰਹੀ, ਬਦਲਾਅ ਕਿਉਂ ਭਾਲਦੇ ਜੀ?
ਇੰਨਾ ਚਿਰ ਰਾਜ ਕੀਤਾ ਹੈ।
ਹੁਣ ਇਹ ਇਹ ਮੰਨ ਲਓ ਕਾਰਨ ਇਹ ਆ ਜੀ, ਮੰਨ ਲਓ ਲੋਕਾਂ ਨੇ ਇਸ ਚੀਜ਼ ਕਰਕੇ ਲੋਕਾਂ ਨੇ ਵੀ ਇੱਕ ਜਿਹੜਾ ਤੁਹਾਨੂੰ ਤੁਸੀਂ ਦੱਸਿਆ ਜੀ ਬੇਅਦਬੀ ਵਾਲੀ ਗੱਲ, ਇਸ ਚੀਜ਼ ਤੋਂ ਹੋਇਆ ਕੰਮ ਜਿਹੜਾ ਬਾਦਲ ਸਾਹਿਬ ਉਹ ਜਿਹੜਾ ਵਿੱਚ ਬੰਦੇ ਮਾੜੇ ਕਰਕੇ ਨਾ ਇਹ ਇਹ ਕੰਮ ਹੋਇਆ।
ਹੋਰ ਕਈ ਕੁਛ ਕਰਿੰਦੇ ਮਾੜੇ ਸੀ।
ਫਿਰ ਆਪਾਂ ਦੇ ਆਨੇ ਵੀ ਜੇ ਕੀਤਾ ਸੀ ਤੇ ਫਿਰ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਦਵਾਈ ਗਈ? ਉਹ ਦਸ ਸਾਲ ਕੈਪਟਨ ਦੀ ਸਰਕਾਰ ਰਹੀ ਆ ਤੇ ਦੋ ਸਾਲ ਭਗਵੰਤ ਮਾਨ ਜੀ ਨੂੰ ਆਏ ਨੂੰ ਹੋ ਗਏ ਆ। ਫਿਰ ਇਹਨਾਂ ਨੇ ਕਿਉਂ ਨਹੀਂ ਜੀ ਉਹ ਮਤਲਬ ਕਿ ਚੁੱਕ ਕੇ ਅੰਦਰ ਦਿੱਤੇ ਗਏ? ਜੇ ਉਹਨਾਂ ਨੇ ਮਤਲਬ ਗੁਨਾਹ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਅਸੀਂ ਵੀ ਆਣੇ ਸਾਡਾ ਗੁਰੂ ਹੈ ਹੈਂ, ਤੇ ਸਾਡੇ ਧਰਮ ਦੀ ਜੇ ਬੇ- ਬੇਅਦਬੀ ਹੋਈ ਕੋਈ ਕੋਈ ਵੀ ਪਾਰਟੀ, ਅਸੀਂ ਅ- ਅੱਜ ਜੇ ਉਹਨੂੰ ਉਹ ਸਾਹਮਣੇ ਆਉਂਦਾ ਹੈ ਸੱਚ ਵੀ ਉਹ ਗੁਨਾਹਗਾਰ ਨੇ, ਉਹਨਾਂ ਨੂੰ ਅੰਦਰ ਜੇਲ੍ਹ 'ਚ ਦਿੱਤਾ ਜਾਂਦਾ, ਅਸੀਂ ਵੀ ਛੱਡ ਦਿਆਂਗੇ ਪਾਰਟੀ।
ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ ਤੁਹਾਡਾ ਬਹੁਤ।
ਠੀਕ ਹੈ ਜੀ।